ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਅਰਬੀ। ਅਰਬੀ ਪੰਜ ਸੌ ਗ੍ਰਾਮ ਲੈ ਕੇ ਅਰਬੀ ਨੂੰ ਕੁੱਕਰ ਦੇ ਵਿੱਚ ਇੱਕ ਸੀਟੀ ਲਵਾ ਕੇ ਬੋਇਲ ਕਰ ਲਿਆ ਤੇ ਮੋਟੇ-ਮੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ। ਕੜਾਈ ਦੇ ਵਿੱਚ ਸਰੋਂ ਦਾ ਤੇਲ ਪਾ ਕੇ ਚੰਗੀ ਤਰ੍ਹਾਂ ਗਰਮ ਕਰਕੇ ਹੁਣ ਆਪਾਂ ਵਿੱਚ ਅਰਬੀ ਪਾ ਕੇ ਉਹਨੂੰ ਆਪਾਂ ਬਰਾਊਨ ਕਰ ਲੈਣਾ ਏ। ਆ ਦੇਖੋ, ਦੋ ਚਾਰ ਮਿੰਟ ਦੇ ਵਿੱਚ ਹੀ ਅਰਬੀ ਬਰਾਊਨ ਹੋ ਜਾਣੀ ਹੈ, ਤਾਂ ਆਪਾਂ ਇਹਨੂੰ ਇੱਕ ਪੇਪਰ ਦੇ ਉੱਪਰ ਕੱਢ ਲੈਣਾ ਏ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆ ਦੇਖੋ, ਹੁਣ ਅਰਬੀ ਆਪਣੀ ਬਰਾਊਨ ਹੋ ਗਈ, ਆਪਾਂ ਹੁਣ ਇਹਨੂੰ ਇੱਕ ਪੇਪਰ ਦੇ ਉੱਪਰ ਕੱਢ ਲੈਣਾ ਏ। ਅਰਬੀ ਆਪਣੀ ਬਹੁਤ ਹੀ ਵਧੀਆ ਬਰਾਊਨ ਹੋਈ ਹੈ। ਇਸ ਤਰ੍ਹਾਂ ਦੀ ਹੀ ਕਰਨੀ ਹੈ, ਜ਼ਿਆਦਾ ਨਹੀਂ ਕਰਨੀ ਬਰਾਊਨ। ਸ਼ੈਲੋ ਫਰਾਈ ਜੀ ਕਰਕੇ ਆਪਾਂ ਸਾਰੀ ਅਰਬੀ ਕੜਾਈ ਵਿੱਚੋਂ ਕੱਢ ਲੈਣੀ ਹੈ। ਹੁਣ ਆਪਾਂ ਜਵੈਨ ਪਾ ਦੇਣੀ ਹੈ। ਜਦੋਂ ਆਪਣੀ ਜਵੈਨ ਤਿੜਕ ਜੂਗੀ ਤਾਂ ਥੋੜਾ ਜਿਹਾ ਜੀਰਾ ਪਾ ਦੇਣਾ, ਅੱਧਾ ਕੁ ਚਮਚ। ਜਦੋਂ ਜੀਰਾ ਤੇ ਅਜਵਾਇਣ ਥੋੜੇ ਜਿਹੇ ਬਰਾਊਨ ਹੋ ਜਾਣਗੇ ਤਾਂ ਆਪਾਂ ਚਾਰ ਪੰਜ ਲਸਣ ਦੀਆਂ ਕਲੀਆਂ ਕੁੱਟ ਕੇ ਮਿਕਸ ਕਰ ਦੇਣੀ ਹੈ। ਲਸਣ ਜ਼ਰੂਰ ਪਾਇਓ, ਅਰਬੀ ਵਾਈ ਹੁੰਦੀ ਹੈ। ਹੁਣ ਆਪਾਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਚੌਪ ਕਰਕੇ, ਬਰੀਕ ਕੱਟ ਕੇ, ਜਦੋਂ ਆਪਣਾ ਪਿਆਜ਼ ਬਰਾਊਨ ਹੋ ਜਾਊਗਾ ਤਾਂ ਸੁੱਕੇ ਮਸਾਲੇ ਪਾ ਦੇਣੇ ਆ। ਕੁੱਟਿਆ ਹੋਇਆ ਧਨੀਆ, ਇਹਨੂੰ ਆਪਾਂ ਮਿਕਸ ਕਰਨਾ ਥੋੜਾ ਜਿਹਾ, ਨੂੰ ਸੇਕ ਲਗਵਾ ਕੇ ਫਿਰ ਆਪਾਂ ਸਾਰੇ ਸੁੱਕੇ ਮਸਾਲੇ ਪਾ ਦੇਣੇ ਆ। ਨਮਕ, ਮਿਰਚ ਤੇ ਹਲਦੀ, ਲਾਲ ਮਿਰਚ ਤੁਸੀਂ ਆਪਣੀ ਇੱਛਾ ਦੇ ਅਨੁਸਾਰ ਪਾ ਲਿਓ। ਥੋੜੀ ਜਿਹੀ ਕੁੱਟੀ ਹੋਈ ਕਾਲੀ ਮਿਰਚ ਵੀ ਪਾਣੀ ਹੈ ਤਾਂ ਪਾ ਲਿਓ। ਐਦਾਂ ਆਪਾਂ ਸੁੱਕਿਆ ਮਸਾਲੇ ਪਾ ਕੇ ਸਾਰੇ ਇਹਨਾਂ ਨੂੰ ਮਿਕਸ ਕਰ ਲੈਣਾ। ਇੱਕ ਟਮਾਟਰ ਤੇ ਦੋ ਹਰੀਆਂ ਮਿਰਚਾਂ ਦੀ ਪਿਊਰੀ ਬਣਾ ਕੇ ਆਪਾਂ ਇਹਦੇ ਵਿੱਚ ਪਾ ਦੇਣੀ ਆ, ਮਸਾਲੇ ਨਾਲ ਨਹੀਂ ਲੱਗਣ ਦੇਣੇ। ਆ ਦੇਖੋ, ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਫਰਾਈ ਕੀਤੀ ਹੋਈ ਅਰਬੀ ਪਾ ਦੇਣੀ ਹੈ। ਅਰਬੀ ਨੂੰ ਆਪਾਂ ਚਾਰ ਪੰਜ ਮਿੰਟ ਹਿਲਾ ਕੇ ਸਾਰੇ ਮਸਾਲੇ ਕੋਟ ਕਰ ਦੇਣੇ ਆ। ਅਰਬੀ ਆਪਣੀ ਅੱਧੀ ਕੁ ਗਲੀ ਹੋਈ ਹੋਈ ਹੈ, ਇਹਨੂੰ ਚੰਗੀ ਤਰ੍ਹਾਂ ਕੋਟ ਕਰ ਦੇਣਾ ਮਸਾਲਿਆਂ ਤੇ। ਅਰਬੀ ਆਪਣੀ ਬਹੁਤ ਹੀ ਵਧੀਆ ਬਣੀ ਹੈ। ਵੀਡੀਓ ਦੇਖਣ ਲਈ ਧੰਨ।